ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਵਲੌਗ ਵਿੱਚ। ਤੇ ਬਈ ਆ ਗਿਆ ਤਾਂ ਏਸੀ ਕੈਬਨ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਵਧਾਈਆਂ ਬਾਈ।
ਵਧਾਈਆਂ ਤੁਹਾਨੂੰ ਵੀ ਜੀ।
ਹਾਂਜੀ।
ਹਾਂ ਜੀ ਹਾਂ। ਜਿਹਦਾ ਟਰੈਕਟਰ ਆ ਉਹ ਬੈਠਿਆ ਨਹੀਂ ਹੈਗਾ, ਆਪਾਂ ਲੈ ਕੇ ਚੱਲੇ।
ਉਹਨੇ ਤਾਂ ਗੇੜਾ ਦੇਖ ਲਿਆ, ਉਹ ਤਾਂ ਚਲਾ ਕੇ ਲੈ ਗਿਆ, ਉਹ ਚਲਾ ਕੇ ਲੈ ਗਿਆ।
ਉਹਨੇ ਕਿਹੜਾ ਦੇਖ ਲਿਆ, ਆਪਣੇ ਪਾਸ ਕਰਨਾ ਹੁਣ ਲੇਜ਼ਰ ਵਾਲਿਆਂ ਨੇ ਚਲਾ ਕੇ।
ਹਾਂ, ਹੁਣ ਆਪਾਂ ਨੇ ਪਾਸ ਕਰਨਾ ਹੈ, ਹੁਣ ਟੈਸਟਿੰਗ ਤਾਂ ਹੁਣ ਚੱਲੀ ਆ ਮੇਨ ਕਿ ਨਹੀਂ।
ਹਾਂ ਬਈ ਟੈਸਟਿੰਗ ਚੱਲੀ ਆ, ਟੈਸਟਿੰਗ ਚੱਲੀ ਇਹਦੀ।
ਹਾਂ,
ਇਹਦੀ ਦੇਖ ਠੰਡਾ ਕਰਤਾ ਇਹਨੇ।
ਹੁਣ ਚਲਾਇਆ ਮੈਂ 2 ਮਿੰਟ ਹੋਏ ਨੇ, ਹਾਲੇ ਕਰਿਆ ਵੀ ਘੱਟ ਹੋਇਆ।
ਹਾਂ ਆਹੋ, ਤੇਜ਼ ਨਾ ਕਰ, ਠੰਡ ਕਰਾ ਜੂ।
ਹਾਲੇ ਹੁਣ
ਸ਼ਿਮਲਾ ਵਾਂਝੂ, ਸ਼ਿਮਲਾ ਵਾਂਝੂ।
ਹੈ ਸ਼ਿਮਲਾ।
ਫਤਿਹਗੜ੍ਹ ਸਾਹਿਬ ਨੂੰ ਲੈ ਕੇ ਆਉਂਗਾ ਕਹਿੰਦਾ ਇਹ।
ਹਾਂ, ਸਭ ਪਾਸੇ ਜਾਊਂਗਾ।
ਹਾਂ ਕਹਿੰਦਾ ਡੋਨ ਬਾਬੇ ਵਾਲੀ ਪਾਲਕੀ ਸਾਹਿਬ ਜਿਹੜੀ, ਉਹਨੂੰ ਵੀ ਆਈ ਪਾਣਾ।
ਹਾਂ, ਨਗਰ ਕੀਰਤਨ।
ਹਾਂ ਕਹਿੰਦਾ ਚੋਏ ਬਹੁਤ ਹੈ।
ਅੱਛਾ।
ਹਾਂ ਮੈਂ 744 ਮੈਂ ਟੈਂਕਰ ਪਾਣਾ ਤੇ ਮੂਹਰੇ ਇਹਨੇ ਦੇਖਣਾ ਆਲੇ ਦੁਆਲੇ।
ਹਾਂ,
ਹਾਂ ਨਜ਼ਾਰਾ ਬੰਨ ਦੇਣਾ ਇਹਨੇ।
ਜਹਾਜ਼ ਏ ਜਹਾਜ਼,
ਕਾਲੇ ਚਾਚੇ ਨੂੰ ਦਿਖਾਉਣਾ।
ਜਹਾਜ਼ ਬਣਾਤਾ ਜਹਾਜ਼।
ਹਾਂ ਇੱਥੇ ਰੋਕੀ ਮਾੜਾ ਜਿਹਾ, ਕਾਲੇ ਚਾਚੇ ਨੇ ਦੇਖੀ, ਹੌਲੀ ਕਰੀ, ਕਾਲੇ ਚਾਚੇ ਨੇ ਆਣਾ ਦੇਖੀ।
ਹੈ ਕਵਰੇ ਆਉਣਾ, ਕਵਰੇ ਹੀ ਨਹੀਂ ਗਾ
ਹਾਂ ਟਰੈਕਟਰ ਗਿਆ ਅੰਦਰ ਨੂੰ, ਮਹਿੰਦਰਾ ਗਿਆ ਅੰਦਰੇ ਵਾੜ ਲਈ।
ਗਿਆ ਈ ਹੈ ਜੀ।
ਉਹ ਦੇਖ
ਉਹਦਾ ਉਹ ਦੂਆ ਕਾਲਾ
ਗੋਰੇ ਕੋਈ ਆ।
ਡਰਾਈਵਰ ਆ।
ਹਾਂ ਕਮੈਨ ਚੱਲ ਵੀ, ਇਹਨੂੰ ਵੀ ਬੇਲ ਨਹੀਂ ਮਿਲਦਾ। ਆਹ ਦੇਖ ਬਈ, ਇਹਨੂੰ ਕਹਿੰਦੇ ਅਸਲੀ ਨਜ਼ਾਰਾ।
ਅਸਲੀ ਨਜ਼ਾਰਾ ਬਈ
ਹਾਂ ਹੈ
ਹੈਗਾ ਬਾਜ ਭਾਈ, ਬਹੁਤ ਨਜ਼ਾਰਾ ਟਰੈਕਟਰ ਦਾ।
ਆ ਦੇਖ, ਹੈ ਬਈ, ਹੈ ਬਈ ਗੁਣ ਮੇਰੇ ਵਾਲੇ ਨੂੰ ਲਾਜੂਗਾ, ਮੇਰੇ ਵਾਲੇ 744 ਨੂੰ
ਇਹਨੂੰ ਲਵਾ ਲਾ, ਲੱਗ ਜਾਊਗਾ ਚੋਣੇ ਵਾਲਾ ਵਣ ਲੱਗ ਜਾਣਾ
ਹੈ। ਦੇਖਾਂਗੇ ਪਹਿਲਾਂ ਉਹਨੂੰ ਦੂਆ ਡੈਕ ਡੁੱਕ ਲਵਾ ਕੇ ਦੇਖਾਂਗੇ,
ਹੈ। ਅੱਛਾ, ਇਹ ਹੌਲੀ ਹੌਲੀ ਹੋਊਗਾ।
ਹੌਲੀ ਹੌਲੀ ਹੋਊਗਾ।
ਅੱਛਾ,
ਇੱਕ ਲੱਤ ਥੋੜਾ ਹੁੰਦਾ ਸਾਰਾ ਕੁਝ।
ਹਾਂ, ਹੌਲੀ
ਇੱਕ ਗੱਲ ਆ ਬਾਈ, ਲੇਜ਼ਰ ਮੈਂ ਦੇਖੀ ਬਾਈ, ਲੇਜ਼ਰ ਮੈਂ ਚਲਾਈ ਪਤਾ ਲੱਗਣਾ ਇਹਦੀ ਨਜ਼ਾਰਾ ਕੁਛ।
ਲੈ ਯਾਰ ਬਸ ਯਾਰ। ਹਾਂ
ਹੁਣ ਤਾਂ ਉਹ ਵੀ ਨਜ਼ਾਰਾ ਆਈ ਜਾਂਦਾ ਇਹਨੂੰ ਅਰਜਨ ਨੂੰ ਚਲਾਣ ਜੇ।
ਹਾਂ
ਗੇਅਰ ਫੰਕਸ਼ਨ ਵਧੀਆ ਇਹਦੇ, ਕੋਈ ਹੱਥ ਬੱਲੇ ਮਾਰੀ ਜਾਂਦਾ, ਕਦੇ ਉੱਧਰ ਨੂੰ ਘੁਮਾ, ਕਦੇ ਉੱਧਰ ਨੂੰ ਘੁਮਾ।
ਹਾਂ, ਅੱਛਾ,
ਹਾਂ ਦੇਖੀ ਹੁਣ ਲੋਡ ਮਨਾ ਗਈ ਇਹਦਾ ਇਹ। ਦੇਖ
ਲੈ ਵੀ ਹੁਣ ਮੇਨ ਸੜਕ ਪਰ ਆ ਕੇ ਇੱਥੇ ਭਜਾ ਕੇ ਦੇਖਦੇ ਹੈ ਵੀ ਆਵਾਜ਼ ਬੂਜ ਕੋਈ ਹਿਲਦਾ ਹਨਾ।
ਹਾਂ ਇੱਥੇ ਦੇਖਦੇ ਆ। ਮੈਂ ਤੇ ਅਸੀਂ ਹਾਂ
ਤੇ ਤਾਇਆ ਬੈਠਾ, ਤਾਏ ਦੇ ਵੀ ਦਰਸ਼ਨ ਕਰਾ ਦੇ। ਤਾਇਆ ਬੈਠਾ ਹੋਰ ਪੰਚ ਦਾ ਤਾਇਆ ਬੈਠਾ ਬਾਈ।
ਹਾਂ ਇਹਨਾਂ ਦੇ ਵੀ ਆਹੀ ਡਿਊਟੀ ਆ।
ਇਹ ਹਾਂ ਹੁੰਦਾ ਏ, ਇਹੀ ਆ
ਲੈ ਡੈਡੀ ਬੈਠਾ ਹੁੰਦਾ ਉਰੇ, ਜੋੜੀਆਂ ਇਕੱਠੀਆਂ।
ਜੋੜੀਆਂ।
ਆ ਦੇਖ ਬਈ, ਦੇਖ ਮੈਂ ਵੀ ਲਵਾਣਾ ਨੀਲੇ ਨੂੰ, ਨੀਲੇ ਘੋੜੇ ਲਵਾਉਂਗਾ।
ਲਵਾ ਲਵਾ ਲਾ।
ਹਾਂ ਪੈਟਰੋਲ ਪੰਪ ਤੱਕ ਲੈ ਚੱਲ, ਆਂਦੇ ਮੋੜ ਲਿਆਂਗੇ ਉਧਰ ਤੇ।
ਹਾਂ,
ਆ ਦੇਖ, ਆਹ ਪਲੇਟਫਾਰਮ ਬੜਾ ਲਵਾਤਾ ਇਹਨਾਂ ਨੇ, ਖੁੱਲਾ ਡੁੱਲਾ ਹੋ ਗਿਆ।
ਯਾਰ ਤਾਂ
ਹਾਂ, ਵਾਧੂ ਆ ਬਈ। ਦੇਖ, ਅੰਦਰ ਪਤਾ ਨਹੀਂ ਲੱਗਦਾ।
ਆਨੇ ਵਾਲੇ ਜੋ ਫਲਾਂਗਾ ਦਾ ਕੰਮ ਕਰਦਾ ਜੇ ਬਦਲਤਾ ਨਾ ਇਹਨੇ ਫਿਰ ਹੋਰ ਤੇ ਜੜੀ ਕਰਾਈ
ਹਾਂ ਹਾਂ, ਇੱਕ ਗੱਲ ਆ। ਹੋਰ ਜੀ, ਵਧਾਈਆਂ ਜੀ,
ਵਧਾਈਆਂ ਜੀ, ਵਧਾਈਆਂ। ਹੋਰ ਕੀ ਹਾਲ ਹੈ?
ਦੋ ਦੋ ਵਧਾਈਆਂ ਕਰਤੀਆਂ ਤੁਸੀਂ ਤਾਂ ਇਕੱਠੀਆਂ।
ਹੋਰ ਕੀ
ਲਾਲ ਲਾਤੀ ਸਾਰੇ ਦੇ ਆਂਦਾ।
ਹਾਂ, ਵਧੀਆ ਚੀਜ਼ ਹੈ,
ਹਾਂ ਹਾਂ ਜੀ ਹਾਂ, ਹੁਣ ਜੋੜੀ ਦੋਨਾਂ ਦੀ ਬਣ ਗਈ।
ਐਨ ਵਧੀਆ ਬਣ ਗਈ।
ਹਾਂ ਜੀ ਹਾਂ, ਗਾਣੇ ਵੀ ਦਿਖਣ ਲਾਤੇ ਤੁਸੀਂ ਤਾਂ, ਚਮਕਦਾ ਪੂਰਾ।
ਹੋਰ ਐ ਠੀਕ ਕੰਮ ਚੱਲਦਾ।
ਹਾਂ ਜੀ ਹਾਂ,
ਤੂੰ ਕਿੱਧਰ ਆ ਸਵੇਰ ਦਾ?
ਕੋਈ ਘਾਟ ਬਾਤ ਨਹੀਂ। ਮੈਂ ਉਰੀ ਤਾਂ, ਤੁਸੀਂ ਨਹੀਂ ਆਏ, ਮੈਂ ਤਾਂ ਉਰੀ ਤਾਂ,
ਹਾਂ
ਤੁਸੀਂ ਨਹੀਂ ਦਿਖੇ। ਯਾਰ ਤੁਸੀਂ ਆਣਾ ਹੁੰਦਾ ਤਾਂ ਸਰ ਮੈਂ ਲੰਘ ਜਾਂਦਾ ਤਾਂ, ਯਾਰ ਮੈਂ ਹੁੰਦਾ ਜਾਂ ਤੁਸੀਂ ਤੇ ਹੁੰਦੇ। ਹੁਣ ਦੋਨੋਂ ਇਕੱਠੇ ਟੱਕਰੇ।
ਹਾਂ,
ਹਾਂ, ਐਨ ਜੋੜੀਆਂ ਐਨ ਵਧੀਆ ਲੱਗੀਆਂ ਹੋਈਆਂ।
ਵਧੀਆ।
ਹਾਂ, ਨਜ਼ਾਰੇ ਲਿਆ ਦੇ। ਆਹੋ,
ਠੀਕ ਆ, ਵਧੀਆ ਬਣ ਗਿਆ।
ਹਾਂ ਹਾਂ, ਵਧੀਆ ਬਣ ਗਿਆ, ਇਕੱਠੇ ਹੋ ਗਏ। ਹੋਰ ਜੀ?
ਹਾਂ, ਬਾਕੀ ਦੇਖਣ ਆਈ ਜਾਂਦੇ ਸਾਰੇ ਬੰਦੇ ਆ ਗਏ ਕਿ ਨਹੀਂ?
ਹਾਂ, ਸਾਰੇ ਬੰਦੇ ਹੋ ਗਏ,
ਪਾਰਟੀ ਚੱਲ ਗਈ,
ਪਾਰਟੀ ਚੱਲ ਪਈ।
ਚਾਂਦੀ ਪਾਰਟੀ ਵੀ ਚੱਲ ਪਈ, ਦੂਈ ਖਾਲੀ ਪਾਰਟੀ ਵੀ ਚੱਲ ਪਈ, ਵੈਸ਼ਨੂੰ ਵਾਲੀ।
ਹਾਂ ਹਾਂ, ਵੈਸ਼ਨੂੰ ਵਾਲੇ ਵੀ ਦੂਈ ਵੀ ਚੱਲ ਪਈ। ਹੋ ਗਏ ਆ, ਵੈਸ਼ਨੂੰ ਵਾਲੇ ਆ ਗਏ।
ਡੈਡੀ ਵੀ ਚੈੱਕ ਕਰਾਤਾ, ਡੈਡੀ ਨੂੰ ਬਿਠਾ ਲਿਆ, ਡੈਡੀ ਕਹਿੰਦਾ ਬਹੁਤ ਨਜ਼ਾਰਾ।
ਚੈੱਕ ਕਰਤਾ
ਹਾਂ, ਡੈਡੀ ਨੂੰ ਬਿਠਾ ਲਿਆ ਵਿੱਚ।
ਤਾਂ ਹੀ ਕਹਿੰਦਾ ਤੁਹਾਨੂੰ, ਉਹਨੂੰ ਵੀ ਕੈਮਰਾ ਲਵਾ ਕੇ ਦੇ ਦਿਓ। ਆ ਗਏ ਲੈ ਬਈ ਬੰਦੇ, ਕਰ ਦੋ ਜੀ, ਕਰ ਦੋ ਜੀ ਪਾਸ।
ਪਾਸ ਆ ਭਾਈ, ਪਾਸ ਆ।
ਹਾਂ ਜੀ ਹਾਂ, ਜਗਦੀਪ ਵੀਰ ਅੰਦਰ ਬੈਠਾ, ਦੇਖੋ ਕੱਲੇ ਕੱਲੇ ਚੜ ਕੇ ਵਿੱਚ, ਕਲੀ ਵੀ ਅੰਦਰ ਚੜ ਗਿਆ। ਬੈਠੋ ਬੈਠੋ, ਰੌਣਕਾਂ ਲੱਗ ਗਈਆਂ, ਰੌਣਕਾਂ ਲੱਗ ਗਈਆਂ।
ਬੈਠ ਕੇ ਦੇਖੀ ਚੈੱਕ ਹੈ
ਦੇਖੋ ਵੇ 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 ਕੇ ਆਉਂਦਾ ਯਾਰ।
ਬਾਹਰ ਤੇ ਨਿਕਲਣੇ ਨੂੰ ਨਹੀਂ ਕਰਨੀ, ਅੰਦਰ ਤੇ ਤਾਂ ਅੰਦਰ ਤੇ ਨਿਕਲਣੇ ਆ।
ਹਾਂ, ਗੱਡੀ ਵਾਲੀ ਫੀਲਿੰਗ ਲੈਂਦੇ ਆ। ਹਾਂ
ਅੰਦਰ ਨਹੀਂ ਹਾਂ ਦੀਦੀ ਬਾਈ ਨੂੰ ਬੁਲਾ ਕੇ ਆ ਗਿਆ ਨਾ ਤੁਸੀਂ ਆਓ।
ਹੈ ਦੀਦੀ ਬਾਈ। ਹਾਂਜੀ ਬਾਈ, ਅੱਜ ਦਾ ਇੰਨਾ ਕਿ ਦਾ ਹੀ ਵਲੋਗ। ਤੇ ਬਾਕੀ ਬਾਈ ਟਰਾਲਾ ਲਾਇਆ ਤਾਂ ਕੈਬਨ ਜਾਊ ਅੱਜ ਘਰ। ਤੇ ਬਾਕੀ ਬਾਈ ਬੱਚੇ ਹੋਰ
ਆ ਵਧੀਆ ਚਾਚੇ, ਚੱਲ ਤੇਰਾ ਕੰਮ ਕਰਾਂ ਪਹਿਲਾਂ, ਆ ਜਾ।
<laughs>
ਸਾਰਾ ਦਿਨ ਇੱਥੇ ਖੜ ਹੈ।
ਖੜਦਾ ਹੀ ਨਹੀਂ ਹੈ। ਹਾਂ।
ਦੱਸ ਸਾਲਾ ਦਿਨ ਵੀ ਜਿਹੜਾ ਸਵੇਰ ਦਾ, ਔਰ ਰਾਤ ਨੂੰ ਆਇਆ ਤੂੰ।
ਨਾ। ਰਾਤ ਨੂੰ ਹੁਣ ਟਾਈਮ ਨਹੀਂ ਮਿਲਦਾ।
ਉਹ ਸਾਲਾ ਤੂੰ ਨਹੀਂ ਪਛਾਣ ਹੁੰਦਾ ਨੇਰੇ ਚ, ਰੰਗ ਪੱਕਾ ਤੇਰਾ ਵੀ।
ਚੱਲ ਕੋਈ ਨਾ, ਮੈਂ ਤਾਂ ਲਾਈਟ ਬਲ ਜੂ। ਦੰਦ ਤਾਂ ਹੈਗੇ ਆ, ਦੰਦ ਤਾਂ ਹੈਗੇ ਆ।
ਸਵੇਰ ਦਾ ਫਰੀ ਜਾਂਦਾ ਹੈ ਆ ਦਾਲੇ।
ਅੱਛਾ।
ਹੁੰਦਾ ਵਿਚਾਰਾ ਕੱਲਾ ਬੋਲੀ ਜਾਊਗਾ।
ਵਾਹ ਵਾਹ ਬਾਤ ਹੈ। ਸਾਜ ਆਇਆ ਅੱਜ।
ਪਾਰਟੀ ਚੱਲਦੀ ਪਾਰਟੀ।
ਅੱਜ ਤਾਂ ਬੰਦਾ ਅੱਜ ਪਰਨਾ ਵੀ ਨਹੀਂ ਸਿੱਧਾ ਇਹਦਾ, ਅੱਜ ਪਰਨਾ ਵੀ ਨਹੀਂ ਸਿੱਧਾ। ਅੱਜ ਬਾਰੀ ਕਿੱਧਰ ਕਮਾਈ 'ਚ ਫੜਿਆ ਹੋਇਆ ਇਹ
ਉਹ ਤੁਸੀਂ ਮੈਨੂੰ ਕਦੇ ਉਧਰ ਨੂੰ, ਕਦੇ ਉਧਰ ਨੂੰ ਭੇਜ ਦਿੱਤਾ, ਕਦੇ ਉਧਰ ਨੂੰ।
ਹੈ। ਹਾਂ, ਉਹ ਠੀਕ ਹੈ, ਇਹਨੂੰ ਭੇਜ ਦੇ ਕਰਨਾ, ਭੇਜ ਦੇ ਕਰਨਾ ਇਹਨੂੰ।
ਮੇਲੇ ਨੂੰ ਜਾਇਆ ਕਰਨਾ,
ਕਿਆ ਹੋਇਆ ਇਹਨੂੰ?
ਮੇਲੇ ਨੂੰ ਜਾਇਆ ਕਰਨਾ।
ਹਾਂ, ਹਲੇ ਪੁੱਛ ਵਾਲਾ ਮੱਛਰ ਉੱਤੇ।
ਨਾ ਇੱਥੇ
ਹੋਰ ਕਿਤੇ ਟਰੈਕਟਰ ਤੇ ਸਾਰੀ ਰਾਤ ਰੋਜ਼ ਸਟਾਰਟ ਰੱਖੂਗਾ, ਐੜਾ ਮੱਛਰ ਉੱਥੇ।
ਇਹ 'ਚ ਕਿਹੜਾ ਵੜਨਾ ਅੰਦਰ?
ਅੰਦਰ ਫੇਰ ਚਲਾ ਕੇ ਰੱਖੂਗਾ ਇਹਨੂੰ, ਕਿਤੇ ਬਾਹਰ ਪੈਣਾ ਹੀ ਪੈਣਾ।
ਇਹ ਨਹੀਂ ਥੋੜਾ ਚਲਾਉਂਗੇ, ਇੱਕ ਨਹੀਂ ਬੰਦ ਕਰ ਦੇਣਾ ਇਹ।
ਬੀਜ ਤਾਂ ਬਸੀਨ ਤਾਂ ਹੁਣ ਬੀਜ ਤਾਂ ਹੁਣ ਟਾਈਮ ਹੈ, ਹੁਣ ਬਾਈ ਹੋ ਜਾਂਦੇ ਉਹਨੂੰ ਖੇਤ ਨੂੰ, ਬੀਜ ਵੀ ਦੋ ਉਹਨੂੰ।
ਬਸੀਨੀ ਬੀਜਣਾ।
ਕਿਆ ਬੀਜਣ?
ਬਾਇਆ ਅੱਜ ਕੱਲ
ਬਸੀਨ ਲਾਗੇ ਬੀਜਣਾ ਹੁਣ।
ਮੈਂ ਪਤਾ ਨਹੀਂ ਗੰਨਾ ਵਜਵਾ ਦੂੰਗੇ ਤੁਸੀਂ ਕਿਤੇ ਇਹਦੇ।
ਬੀਜੂਗੇ।
ਮੈਂ ਕਹਿੰਦਾ ਵੀ ਕਹਿੰਦਾ
ਗੰਨਾ ਬੀਜਣਾ, 85 ਬੀਜੂਗੇ।
ਉਹ ਵਧੀਆ ਰਹੂਗਾ ਇਹ।
ਉਹ ਬਾਈ, ਹੁਣ ਤੁਸੀਂ ਦੱਸੋ, ਰੇਤਲੇ ਚ ਗੰਨਾ ਵਧੀਆ ਨਹੀਂ ਹੋਊਗਾ?
ਵਧੀਆ ਹੁੰਦਾ,
ਗੰਨਾ ਜ਼ਿਆਦਾ ਫੁੱਲੂਗਾ ਉੱਥੇ।
ਵਧੀਆ ਹੋਣਾ ਇਹ।
ਮੈਂ ਦੇਖ ਕੇ ਲਾਗ ਬਾਅਦ ਦੇ ਉੱਥੇ।
ਇੰਜਣਾ ਵਧੀਆ ਉੱਥੇ ਚੱਲੀ ਜਾਣਾ ਤੁਹਾਡਾ।
ਇੰਜ ਪਾਣੀ ਲਾਣਾ ਕਿ ਨਹੀਂ ਆ?
ਇਹਨੂੰ ਵਧੀਆ ਮੈਂ ਵੀ ਕਹਦਾ ਮਾ ਤੂੰ ਰਾਤ ਬੀਜ ਇੱਥੇ ਤੋਂ ਆੜ ਕੱਢ ਕੇ ਦਬੜਾ ਰੋਹੀ ਜੇ ਰਾਤ
ਹਾਂ,
ਕਲਾੜੀ ਯਾਰਾਂ ਨੂੰ।
ਵਾਲੀ ਰੇੜੀ ਲਾ।
ਰੇੜੀ ਲਾ ਦੇਖੀ, 2-3 ਹਜ਼ਾਰ ਰੁਪਇਆ
ਹੋਰ ਕੀ ਹੈ, ਆਰਾਮ
ਹਾਂ,
ਆਰਾਮ ਨਾਲ ਦਿਹਾੜੀ ਮਿਲ ਜੀ 3000।
ਨਾਲ ਹੈ।
ਕਲਾੜੀ ਲਾ ਲੂੰਗੇ ਨਹੀਂ ਤਾਂ ਉੱਥੇ।
ਹੋਰ
ਆ ਪਿੱਛੇ ਜੇ ਆ ਕੇ 30 ਰੁਪਏ ਦਾ ਗਲਾਸ ਕਰਤਾ, 30-40 ਰੁਪਏ ਦਾ।
ਆਰਾਮ ਨਾਲ।
ਹਾਂ
ਹੁਣ ਤੂੰ ਐਂ ਦੇਖ ਲੈ ਵੀ 12 ਮਹੀਨੇ 30 ਦਿਨ ਵੀ ਰਾਸ ਦਾ ਕੰਮ ਨਹੀਂ ਕਰਦਾ।
ਹਾਂ,
ਪ੍ਰਸਾਦ ਜਾਂ ਮੀਂਹ ਜਿਹਾ ਪੈਣ ਲੱਗੇ ਜ਼ਿਆਦਾ ਬੰਦ ਹੋਇਆ, ਹੁਣ ਫੇਰ ਲੱਗ ਗਏ, ਦੁਬਾਰਾ ਗੰਨਾ ਆ
ਜ਼ਿਆਦਾ ਹੁਣ ਫੇਰ ਚੱਲ ਪਾ
ਹਾਂ,
ਗਿਆ। ਹੁਣ ਰਾਸ ਤਾਂ ਨਹੀਂ ਬੰਦ ਹੋਇਆ।
ਆ ਗਿਆ।
ਉਹ ਵੀ ਮੈਨੂੰ ਲੋੜ ਨਹੀਂ ਪੈਣੀ, ਉਹ ਵੀ ਮੈਨੂੰ ਲੋੜ ਨਹੀਂ ਪੈਣੀ ਵੀ ਹੁਣ ਆਹ ਸਰਦੀ ਤਾਂ ਆ ਗਈ ਆ ਪਾਣੀ ਦੀ।
ਫੇਰ ਪਤਾ ਨਹੀਂ ਕਿੱਧਰ ਆਈ ਜਾਂਦਾ ਦਾ ਗੰਨਾ ਸਾਲਾ, ਦੇਖ ਲੈ। ਕੱਲ ਪੁੱਛਿਆ ਸਾਨੂੰ ਜਿਹੜਾ ਬੇਲਾ ਚੌਂਕ ਖੜਦਾ, ਕਹਿੰਦਾ ਸਾਨੂੰ ਹੁਣ 1000, 1200, 1400 ਅਸੀਂ ਗੰਨਾ ਮਿਲਦਾ। ਇਹ ਸਾਲਾ ਪਤਾ ਨੀ ਰੱਖਿਆ ਹੋਇਆ ਕਿੱਥੇ ਬੰਨੂੰ, ਐਂ ਨਹੀਂ ਪਤਾ ਲੱਗਾ, ਪਤਾ ਨਹੀਂ ਬਾਹਰ ਤੋਂ ਮੰਗਾਉਂਦੇ ਕਿੱਧਰੇ ਤੇ,
ਸਟੋਰਾਂ 'ਚ ਰੱਖਦੇ ਕਿਆ ਪਤਾ।
ਹਾਂ, ਸਟੋਰੇਜ ਕਰ ਲੈਂਦੇ ਹੁਣੇ।
ਪਤਾ ਨਹੀਂ ਬਈ। ਗੰਨਾ ਵੀ ਬਹੁਤ ਕੰਮ ਖੜਾ ਪਿਆ
ਹੈਂ, ਹਾਂ,
ਉਹੀ ਆਈ ਪਿਆ ਮੈਂ ਰਾਤ ਪੂਰਾ ਨਿਕਲ ਪੂਰਾ ਨਿਕਲ ਪੂਰਾ ਨਿਕਲ।
ਆ, ਰਸ ਪੂਰਾ ਹੈ, ਆਈ ਨਹੀਂ ਵੀ ਰਸ ਘੱਟ ਹੈ।
ਸਟੋਰ ਕਰਿਆ ਪਿਆ ਹੋਣਾ ਕਿਸੇ ਨੇ।
ਰੱਖਣਾ ਹੀ ਹੈ, ਤੈਨੂੰ ਤਾਂ ਹੀ ਤਾਂ ਕਹਿੰਦੇ ਵੀ ਇਹੋ ਜਿਹਾ ਕੰਮ ਕਰ ਲੈ
ਗੰਨਾ ਬੀਜ ਦੇਣਾ, ਜਿਨ੍ਹਾਂ 'ਚ ਪਾਣੀ ਨਹੀਂ ਖੜਦਾ ਉਹ 'ਚ ਬੀਜੂ।
ਲੈ ਚਾਚੇ, ਦੁਸਹਿਰੇ ਨੂੰ ਲੈ ਜਾ, ਦੀਵਾਲੀ ਨੂੰ ਲੈ ਜਾ, ਕਿੰਨਾ ਵਿਕਦਾ ਸ਼ਹਿਰਾਂ 'ਚ ਗੰਨਾ?
ਪੂਰਾ।
ਹਾਂ,
5-5 ਰੁਪਏ, 20-20 ਰੁਪਏ ਦਾ ਗੰਨਾ ਵਿਕਦਾ ਇੱਕ।
ਹੋਰ 20 20 25 25 ਦਾ।
ਹਾਂ, 25-25 ਦਾ ਇੱਕ ਗੰਨਾ ਵਿਕਦਾ।
25 25 ਦਾ।
100 ਰੁਪਏ ਦੇ ਵੀ ਅਗਲਾ ਪੰਜ ਸੱਤ ਰੇਕ ਲੈ ਕੇ ਜਾਂਦਾ।
ਹੋਰ 20 25 ਦਾ ਵੇਚਣਾ ਵੀ ਚਾਹੀਦਾ ਗੰਨਾ।
ਆਹੋ, ਉਹ ਮੱਥਾ ਟੇਕਣੇ ਨੂੰ।
ਹੁਣ ਸਾਡਾ ਗੰਨਾ 3 ਕਿਲੋ ਦਾ ਉਤਰਦਾ ਤਾ,
ਵਿਕਣਾ ਚਾਹੀਦਾ।
ਹਾਂ
ਜਿਹੜਾ ਉਹ ਗੰਨਾ ਵੀਡੀਓ 'ਚ ਦਿਖਾਇਆ ਤਾ ਸੀ,
ਹਾਂ,
ਹਾਂ,
3 ਕਿਲੋ ਦਾ ਗੰਨਾ ਹੋਇਆ ਉਹਦੇ ਤੋਲ ਕੇ ਇੱਕ ਗੰਨਾ।
ਅੱਛਾ, ਇੱਕ।
ਅੱਛਾ।
ਹੁਣ ਤੂੰ ਹਿਸਾਬ ਲਾ ਲੈ, ਹੁਣ 4 ਰੁਪਏ ਨੂੰ ਤੇਰਾ 12 ਰੁਪਏ ਦਾ ਸਿੱਧਾ ਹੀ ਹੋ ਗਿਆ।
ਹਾਂ,
25 ਦਾ ਤਾਂ ਜਾਣਾ ਹੀ ਚਾਹੀਦਾ, ਤੇਰੇ ਮੂੰਹ ਜਾਣਾ ਵੀ ਹੈ,
ਉਹ ਤਾਂ ਹੈ,
ਆਹੋ,
ਹੈ ਕਿ ਨਹੀਂ?
25-20 ਰੁਪਏ ਦਾ।
25 ਦਾ ਤਾਂ ਜਾਣਾ ਹੀ ਚਾਹੀਦਾ।
ਜਾਣਾ ਚਾਹੀਦਾ। ਫਿਰ ਸਫਾਈ ਕਰਨੀ ਪੈਣੀ ਗੰਨੇ ਦੀ, ਜਿਹੜਾ ਆਪਣੇ ਆਮ ਵੇਚਣਾ ਇੱਕ ਨਾ
ਆਹੋ, ਫਿਰ ਚੱਕ ਥੱਲ ਵੀ ਕਰਨੀ, ਕੱਢਣਾ ਵੀ ਆ।
25 ਦਾ, ਉਹ ਵੀ ਮੰਨ ਕੇ ਚੱਲ ਕਿਲੋ ਦਾ ਆਗ ਵੀ ਹੋ ਜਾਂਦੇ ਉਹਦੇ ਪਰ, ਅੱਗਾ ਹੀ ਲੈਣਾ ਅਗਲੇ ਨੇ।
ਹਾਂ, ਆਗ ਲੈਣਾ, ਆਗ ਵੀ ਹੋ ਜਾਂਦੇ ਆ।
ਆ ਗਏ।
ਹੋਰ
ਗੰਨੇ ਦਾ ਤਜਰਬਾ ਦੇਖੂੰਗਾ ਐਤਕੀ।
ਦੇਖ ਲੈ, ਤਜਰਬਾ ਦੇਖ ਲੈ, ਕਿਹੜੇ 2 ਮਹੀਨੇ ਦੀ ਫਸਲ ਆ, ਸਾਲ ਦੀ ਆ ਪੁੱਤ।
ਹਾਂ। ਸਾਲ ਦੀ ਥੋੜ੍ਹਾ ਨਾ।
ਦੇਖ ਲਈ।
ਇੰਨਾ ਦੇਖ ਲਈ।
ਕੋਈ ਨਾ, ਕਰ ਲਿਆਂਗੇ।
ਇੱਕ ਸਾਲ ਚ ਇਹ।
ਨਹੀਂ ਤੇ ਜੀਰੀ ਬਹੁਤ ਲੋਟ ਆਈ ਨਾ।
ਹੈਂ?
ਜੀਰੀ ਬਹੁਤ।
ਜੀਰੀ ਸਾਡੀ ਡੋਡੀ ਨਹੀਂ ਹੋਈ ਐਤਕੀ।
ਜੀਰੀ ਵਧੀਆ। ਪਹਿਲਾਂ ਤੇਲ ਬਹੁਤ ਫੂਕਿਆ, ਬਾਅਦ ਵਿੱਚ ਲੋਟ ਆਇਆ।
ਹਾਂ, ਬਾਅਦ ਚ ਲੋਟ ਆਈ, ਮੀਂਹ ਪਈ ਗਏ, ਬਾਅਦ ਚ ਨਹੀਂ ਲੋਟ।
ਪਹਿਲਾਂ ਤਾਂ ਬਥੇਰਾ।
ਖਬਰੇ ਕਿਆ ਤਾਂ ਲੇਟ ਲਵਾਣੀ ਦੀ ਵਧੀਆ ਤੇ ਲੇਟ ਹੀ ਲੱਗੀ ਸਾਡੀ।
ਲੱਗਣੀ ਲੇਟ ਤੀ ਪਰ।
ਲੇਟ ਲੱਗਣੀ।
ਹਾਂ।
ਲੇਟ ਲੱਗੀ, ਉੱਥੇ ਕਿਹੜਾ ਮੋਟਰ ਸੀ?
ਹਾਂ।
ਉਹ ਲੱਗਣੀ ਲੇਟ ਤੀ।
ਆਹੋ।
ਠੀਕ ਆ ਬਾਹਰਲਾ ਬੰਦਾ?
ਹਾਂ, ਠੀਕ ਆ ਬਾਹਰਲਾ।
ਹੈਂ?
ਕਰੀ ਜਾਂਦਾ ਫੋਨ। ਹਾਂ।
ਬੜਾ ਦੁਬਈ ਵਾਲਾ ਬਾਈ।
ਵਧੀਆ, ਵਧੀਆ।
ਵਧੀਆ ਗਿਆ।
ਵਧੀਆ।
ਕਰੀ ਜਾਂਦਾ ਫੋਨ।
ਕਿੰਨਾ ਨੇ ਸਾਲੇ ਕੱਖੇ ਵੱਢਣੇ ਤੇ ਇਹਨੇ ਕਿਆ ਕਰਨਾ ਤਾ?
ਹਾਂ, ਵਧੀਆ ਹੈ।
ਵਧੀਆ, ਇਹ ਦੋ ਹੈਗੇ ਦੂਆ ਕੰਮ ਕਰਾ।
ਕਰੀ ਜਾਂਦਾ ਹੁਣ ਉੱਥੇ। ਦੂਆ ਵੀ ਕਹਿੰਦਾ ਜਾਣਾ ਮੈਂ।
ਦੂਆ ਪੜ੍ਹਦਾ ਹੈ?
ਹਾਂ, ਕਹਿੰਦਾ 12ਵੀਂ ਕਰਕੇ ਜਾਣਾ ਕਹਿੰਦਾ। ਕਹਿੰਦਾ ਜਾਣਾ ਵੀ, ਕਹਿੰਦਾ ਜਾਣਾ।
ਉਹ ਪੜ੍ਹ ਕੇ ਹਟ ਗਿਆ ਤਾ, ਹੈ ਨਾ?
ਨਾ, ਲੱਗਿਆ ਹੋਇਆ ਸੀ ਤਾਂ।
ਉਹ ਦੂਆ ਯਾਰ ਜਿਹੜਾ ਬਾਹਰ
ਲੱਗਿਆ ਹੋਇਆ ਉਹ।
ਉਹਨੇ ITI ਕਰੀ ਹੈ।
ITI ਕਰਕੇ ਫੇਰ ਗਿਆ ਉਧਰ ਨੂੰ, ਹੈਂ?
ਹਾਂ। ਉਹ ਕਹਿੰਦਾ, ਦੂਆ ਵੀ ਕਹਿੰਦਾ ਜਾਣਾ ਨੂੰ।
ਨਾ, ਨਾ, ਠੀਕ ਹੈ, ਭੇਜ ਦੇ।
ਕਹਿੰਦਾ ਜਾਣਾ।
ਇਹ ਤੂੰ ਇਕੱਲੇ ਬਥੇਰਾ
ਮੈਂ ਕਿਹਾ ਉਰੀ ਠੀਕ ਆ ਮੈਂ।
ਉਹ ਤਾਂ ਪੜ੍ਹਦਾ ਹੀ ਆ ਕੇ ਫਿਰ ਲੈਬ ਵਿੱਚ ਜਾਂਦਾ ਪਤਾ ਨਹੀਂ ਰੋਪੜ।
ਨਾ।
ਹਾਂ।
ਹੁਣ ਤਾਂ ਹਟ ਗਿਆ, ਹਟ ਗਿਆ ਹੁਣ ਤਾਂ।
ਸਾਊ ਆ ਬੰਦਾ, ਇਹ ਥੋੜਾ ਖਰਾਬ ਹੈ।
ਹਾਂ।
ਇਹ ਖਰਾਬ ਹੈ।
ਸਾਊ।
ਸਾਊ ਹੈ। ਹੈ ਕਿ ਨਹੀਂ?
ਸਾਊ।
ਹਾਂ, ਉਹ ਸਾਊ ਹੈ, ਫਿਰ ਤੂੰ ਸਭ ਤੋਂ ਤੇਜ਼ ਹੈ।
ਤੇਜ਼ ਆ।
ਮੈਂ ਹੀ ਤੁਹਾਡੇ ਕਹੇ ਲਾਏ ਜਾਂਦਾ।
ਨਾ।
ਉਹ ਕੋਈ ਨਹੀਂ ਲੱਗਦਾ।
ਉਹ ਕੋਈ ਨਹੀਂ ਲੱਗਦਾ ਹੈਗਾ। ਮਾੜੀ ਜਿਹੀ ਹਾਕ ਮਾਰ ਕੇ ਦੇਖ ਲਈ, ਰੇਸ ਦੇ ਦੇਣੀ ਨਾ ਮੁੜ ਕੇ।
ਲੱਗਦਾ ਵਿਚਾਰਾ ਉਹ।
ਹੈਂ?
ਸਾਊ ਲੱਗਦਾ, ਤੇਰੇ ਪਿੱਛੇ ਪਿੱਛੇ ਘੁੰਮੀ ਜਾਂਦਾ, ਬੋਲਦਾ ਨਹੀਂ ਫਾਲਤੂ।
ਬੋਲਦਾ ਨਹੀਂ।
ਇਹ ਸਾਲਾ ਮਾਰ ਕੇ ਬਹੁਤ ਮਾਰਦਾ।
ਇਹ ਤਾਂ ਬਹੁਤ।
ਆਹੋ, ਪਰ ਜਿਹੜੀ ਪੁੱਛਣ ਵਾਲੀ ਚੀਜ਼ ਆ, ਉਹ ਪੁੱਛ ਲੈਂਦਾ ਮੈਂ, ਉਹ ਪੁੱਛਦਾ ਨਹੀਂ।
ਇਹਨੇ ਮਾਰ ਕੇ ਮਾਰ।
ਮੱਗ ਚ ਮਾਰਨਾ ਹੈਗਾ। ਹਾਂ।
ਪਾਰਟੀ ਖਾ ਲਿਆ ਹੁਣ?
ਹਾਂ ਜੀ ਹਾਂ, ਪਾਰਟੀ ਚੱਲ ਰਹੀ।
ਨਾ ਗਈ ਕੱਲ।
ਹਾਂ, ਅੱਜ ਦਾ ਦਿਨ ਪਾਰਟੀ ਬਾਈ।
ਹਾਂ, ਖਾ ਲਾ ਆਪਣਾ ਜਿਹੜਾ ਵੀ ਖਾਣਾ ਹੈ।
ਖਾ ਲੂੰਗੇ, ਅੱਜ ਦਾ ਦਿਨ ਖਾਣਾ।
ਖਾਣਾ ਭਾਈ ਮੈਂ।
ਹਾਂ, ਠੀਕ ਹੈ।
ਹਾਂ।
ਉਹ ਮੰਜਾ ਭਰਿਆ ਪਿਆ ਦੇਖ ਲੈ ਸਮਾਨ ਨਾਲ।
ਸਾਰੇ ਰਜਾਤ ਤੇ ਸਾਰੇ।
ਮਕਾਉਂਗੇ ਹੁਣ। ਦੱਲੀ ਤਾਂ ਪਹਿਲਾਂ ਹੀ ਲੰਘ ਗਿਆ।
ਦੱਲੀ ਨੂੰ ਆਇਆ ਮੇਰਾ ਕੋਈ ਸਾਈਕਲ, ਕੋਈ ਡੋਲੀ ਨਾ ਤਾਰ ਲੈ ਜਾਵੇ ਸਾਈਕਲ।
ਪਹਿਲਾਂ ਹੀ ਲੰਘ ਗਿਆ, ਪਤਾ ਨਹੀਂ ਬਿੰਦਰ ਕੇ ਗਿਆ, ਸਾਈ ਵਧਾਈ ਲਈ ਹੋਈ ਸੀ। ਉਹ ਮੈਂ ਕਹਿੰਦਾ ਮੈਂ ਕੋਈ ਨਾ, ਮੇਰੇ ਗਾੜੀ ਤੋੜ ਗਿਆ। ਫਿਰ ਬਿੰਦਰ ਕਾ ਲੰਘ ਗਿਆ, ਪਤਾ ਨਹੀਂ ਕਿਆ ਕਰੀ ਜਾਂਦਾ।
ਉਹਨੂੰ ਆਏ ਵੀ ਡੋਲੀ ਨਾ ਤਾਰ।
ਹਾਂ।
ਪਹਿਲਾਂ ਸਾਈਕਲ ਚੱਕ ਲੈ ਗਿਆ ਇਹ ਘਰ ਨੂੰ।
ਮੈਨੂੰ ਬੋਲੀ ਜਾਵੇ, ਮੈਨੂੰ ਬੋਲੀ ਜਾਵੇ।
ਤਾਂ ਹੀ ਕਰਦਾ।
ਨਹੀਂ।
ਭਾਈ ਕੁੜ ਕੁੜ ਕੁੜ।
ਮੈਂ ਦੱਸ ਕੇ ਗਿਆ ਤਾਂ, ਮੈਂ ਕਿਹਾ ਚੱਲ ਮੈਂ ਆਇਆ, ਮੈਨੂੰ ਟਾਈਮ ਨਹੀਂ ਲੱਗਾ, ਜਦ ਮੈਂ ਘੋੜਾ ਬੰਨ੍ਹਣ ਲੱਗ ਗਿਆ ਤਾਂ ਟਾਈਮ ਲੱਗ ਗਿਆ ਤਾਂ। ਮੈਨੂੰ ਕਹਿੰਦਾ, ਲੈ, ਤੂੰ ਇੰਨਾ ਟਾਈਮ ਲਾਇਆ, ਕਹਿੰਦਾ ਮੈਂ ਦੁੱਧ ਨਹੀਂ ਪਾਉਣਾ ਤਾਂ ਆਪਣਾ।
ਕਹਿੰਦਾ ਉਹਦਾ ਭਾਈ ਕਿਆ ਭਰੋਸਾ ਹੈ?
ਹਾਂ। ਵੀ ਕਦ ਮੁੜੂਗੇ। ਹਾਂ।
ਪੰਚ ਨੂੰ ਗੇੜਾ ਦਵਾ ਲਿਆਂਦਾ ਵਿੱਚੋਂ।
ਹਾਂ, ਮੈਂ ਤਾਂ ਦੇ ਆਇਆ। ਹਾਂ, ਨਜ਼ਾਰਾ। ਮੈਨੂੰ ਹਰਜ ਵੀ ਵੀਰਾ ਕਹਿੰਦਾ, ਨਹੀਂ।
ਮਾਰੇ ਆਪਦੇ ਨਾਲ ਹੱਥ ਦੀ।
ਹਾਂ, ਲੇਜ਼ਰ ਰਾਤ।
ਕਹਿੰਦਾ ਲੇਜ਼ਰ ਮੈਂ ਚਲਾ, ਕਹਿੰਦਾ ਲੇਜ਼ਰ ਮੈਂ ਚਲਾਇਆ ਕਰਨਾ। ਮੈਂ ਕਿਹਾ ਤੂੰ ਛੱਡ, ਮੈਂ ਕਿਹਾ ਤੂੰ ਘਰ ਪੈ ਜਾ ਕਰੀਂ, ਮੈਂ ਚਲਾ ਲਿਆ ਕਰੂੰਗਾ। ਮੈਂ ਕਿਹਾ ਹੁਣ ਤਾਂ ਏਸੀ ਲੱਗਿਆ ਪਿਆ।
ਹੁਣ ਤੱਕ ਮੈਂ
ਆਵੇ ਕਰਦੇ ਕਰਨੇ। ਰੋਡ ਦਾ ਔਖਾ ਮੈਨੂੰ ਬਸ ਇਹਦਾ, ਬੜੇ ਟਰੈਕਟਰ ਦਾ, ਆਪਣਾ ਤਾਂ ਮੈਂ ਚਲਾ ਲੈਂਦਾ। ਹਾਂ। ਹਾਂ, ਰੋਹ ਬਹੁਤ ਬਣ ਗਿਆ ਬਈ।
ਇੰਨਾ ਉੱਚਾ ਵਾ ਉਹਦਾ।
ਠੀਕ ਹੈ, ਛਤਰੀ ਜਿੰਨਾ ਹੀ ਉੱਚਾ ਵਾ। ਛਤਰੀ ਜਿੰਨਾ ਹੀ ਹੈ, ਮੈਂ ਦੇਖ ਲਿਆ।
ਛਤਰੀ ਜਿੰਨਾ ਹੀ ਹੈ।
ਸਲੈਂਸਰ ਤੇ ਥੋੜਾ ਹੀ ਫਰਕ ਆ, ਕਿੰਨਾ ਕੁ ਉੱਚਾ ਸਲੈਂਸਰ?
ਗਾਲੇ ਕਵਰ ਵੀ ਉਹਦੇ ਵਿੱਚ ਕਰਿਆ, ਉਹਦੇ ਵਿੱਚ ਜਿਹੜਾ ਬੰਪਰ ਹੀ ਆ ਚੱਕੇ।
ਮਗਰਾੜ।
ਮਗਰਾੜ। ਮਗਰਾੜਾਂ ਦੇ ਵਿੱਚ ਕਰਿਆ।
ਤਾਂ ਹੀ ਹਿੱਲਣਾ ਨਹੀਂ।
ਹਾਂ।
ਤਾਂ ਹੀ ਇਹ ਧੜਕਣ ਲੱਗ ਜਾਂਦੀ।
ਐ ਨਹੀਂ ਆ ਕਿ ਮਗਰਾੜ ਪੱਟੇ ਆਲੇ ਦੁਆਲੇ ਕਰੇ, ਸਫਾਈ ਵਾਲਾ ਕੰਮ ਕਰਿਆ। ਹਾਂ। ਹਾਂ।
ਨਾ ਮਗਰਾੜ ਵਜਣਾ ਕਿਹਦੇ ਵਜਣ ਨਹੀਂ ਦਾ।
ਹਾਂ।
ਧੜਕਣ ਉਹਨੇ ਧੜਕਣ ਨਹੀਂ ਦੇਣਾ ਰਬੜਾਂ ਨੂੰ।
ਚਲੋ ਫਿਰ।
ਵਾਲਾ ਕੰਮ ਆ, ਜਿਹੜਾ ਗੱਡੀ ਦੇ ਗੁਟਕੇ ਬੱਗੇ ਬੰਦੇ, ਉਹੀ ਚੀਜ਼ ਹੈ।
ਹਾਂ, ਚਲੋ ਫਿਰ ਚੱਲਦੇ ਹਾਂ। ਚਲੋ ਠੀਕ ਹੈ ਜੀ ਬਾਈ।
ਠੀਕ ਆ।
ਮਿਲਦੇ ਬਾਈ ਫਿਰ ਕੱਲ ਨੂੰ।